ਵਾਲੇ ਮਾਮਲੇ ਨੂੰ ਕਿਸ ਤਰ੍ਹਾਂ ਦੇਖ ਰਿਹਾ ਹੈ ਪੰਜਾਬ ਦੇਖੋ ਬਾਜਵਾ ਦਾ ਮਾਮਲਾ ਬੜਾ ਨਿੰਦਨਯੋਗ ਹੈ ਔਰ ਜਿਸ ਤਰੀਕੇ ਨਾਲ ਉਹਦਾ ਬਿਆਨ ਹੈ ਇਹ ਕਿਸ ਨਾ ਐਡਮਿਸ਼ਨ ਹੈ ਐਡਮਿਟ ਕੀਤਾ ਉਹਨੇ ਕਿ 50 ਗਰਨੇਡ ਪੰਜਾਬ ਦੇ ਵਿੱਚ ਆਏ 18 ਫਟੇ ਨੇ ਹਲੇ 32 ਰਹਿੰਦੇ ਨੇ ਇਟ ਮੀਨਸ ਕਿ ਉਹਨਾਂ ਦੀ ਉਹਨਾਂ ਲੋਕਾਂ ਦੇ ਨਾਲ ਮਿਲੀ ਭੁਗਤ ਹੈ ਜਿਹੜੇ ਲੋਕ ਇਹ ਕੰਮ ਕਰਦੇ ਨੇ ਕਿਉਂਕਿ ਇੱਕ ਫਿਗਰ ਦੱਸਨੇ ਕਿ 50 ਆਏ ਨੇ ਜਿਵੇਂ ਇਹ ਵਿੱਚ ਬੈਠੇ ਹੋਏ ਇਹ ਇੱਕ ਲੀਡਰ ਆਫ ਆਪੋਜੀਸ਼ਨ ਨੇ ਜਿੰਨੀ ਸਾਡੀ ਸਰਕਾਰ ਦੀ ਜ਼ਿੰਮੇਵਾਰੀ ਹੈ ਇਹਨਾਂ ਦੀ ਵੀ ਜ਼ਿੰਮੇਵਾਰੀ ਹੈ ਅਸੀਂ ਸਾਰੇ ਲੋਕ ਪੰਜਾਬ ਦੇ ਲੋਕਾਂ ਦੇ ਪ੍ਰਤੀ ਜਵਾਬਦੇ ਹਾਂ ਇਹ ਲੋਕਾਂ ਨੇ ਜਿੱਤੇ ਆਇਆ ਤਾਂ ਅਸੀਂ ਕੋਈ ਲੀਡਰ ਆਫ ਆਪੋਜੀਸ਼ਨ ਬਣਿਆ ਕੋਈ ਮੰਤਰੀ ਬਣਿਆ ਕੋਈ ਐਮ ਐਲ ਏ ਬਣਿਆ ਕੋਈ ਮੁੱਖ ਮੰਤਰੀ ਬਣੇ ਨੇ ਅਸੀਂ ਸਾਰੇ ਲੋਕਾਂ ਦੇ ਪ੍ਰਤੀ ਜਵਾਬਦੇ ਹਾਂ ਪਰ ਇਹ ਇਸ ਤਰ੍ਹਾਂ ਲੱਗਦਾ ਹੈ ਕਿ ਲੋਕਾਂ ਦੇ ਪ੍ਰਤੀ ਇਹਨਾਂ ਦੀ ਕੋਈ ਜਵਾਬਦੇਹੀ ਨਹੀਂ ਜੇ ਇਹਨਾਂ ਨੂੰ ਜਾਣਕਾਰੀ ਸੀ ਕਿ 50 ਗਰਨੇਡਾ ਆਏ ਨੇ ਤਾਂ ਇਹਨਾਂ ਨੇ ਤੁਰੰਤ ਕਿਉਂ ਨਹੀਂ ਪੁਲਿਸ ਨੂੰ ਦੱਸਿਆ ਇਹ ਆਪਣੀ ਜ਼ਿੰਮੇਵਾਰੀ ਨਿਭਾਉਂਦੇ ਪੁਲਿਸ ਇਨਵੈਸਟੀਗੇਟ ਕਰਦੀ ਤੇ ਹੁਣ ਤੂੰ ਇਨਵੈਸਟੀਗੇਟ ਇਹਨਾਂ ਨੂੰ ਕਰੂਗੀ ਜਦੋਂ ਇਹ ਕਹਿ ਰਹੇ ਨੇ ਕਿ 50 ਗਰਨੇਡਾ ਆਏ ਨੇ ਤਾਂ ਫਿਰ ਦੱਸਣਾ ਤਾਂ ਇਹਨਾਂ ਨੂੰ ਕਹੋ ਕਹੀ ਹੁਣ ਕਹਿੰਦਾ ਮੈਂ ਤਾਂ ਦੱਸਦਾ ਨਹੀਂ ਇਹ ਕਿਹੜੀ ਤਰੀਕਾ ਸੋ ਇਹ ਲੀਡਰ ਆਫ ਆਪੋਜੀਸ਼ਨ ਦੇ ਕਾਬਲ ਨਹੀਂ ਮੈਂ ਬੇਸਿਕ ਪਾਰਟੀ ਇਹਨਾਂ ਦੀ ਦੂਸਰੀ ਹੈ ਪਰ ਮੈਂ ਇਹ ਕਹਿਣਾ ਚਾਹਣਾ ਵੀ ਇਹ ਜਿਹੇ ਬੰਦੇ ਨੂੰ ਪਾਰਟੀ ਤੋਂ ਵੀ ਕੱਢਣਾ ਚਾਹੀਦਾ ਤੇ ਜਿਹੜੇ ਹਮੇਸ਼ਾ ਪੰਜਾਬ ਵਿਰੋਧੀ ਗੱਲਾਂ ਕਰਦੇ ਨੇ ਜੇ ਮੈਂ ਵਿਧਾਨ ਸਭਾ ਦੀਆਂ ਗੱਲਾਂ ਕਰਾਂ ਤਾਂ ਹਮੇਸ਼ਾ ਪੰਜਾਬ ਵਿਰੋਧੀ ਗੱਲ ਕਰਦੇ। ਜੇ ਕੱਲ ਨੂੰ ਖੁਦਾ ਦਾ ਰਾਸਤਾ ਕਿਤੇ ਬੰਬ ਦਾ ਕੋਈ ਇਹ ਜੀ ਦੁਰਘਟਨਾ ਹੋ ਜਾਏ ਕਿ ਉਹਨਾਂ ਨੂੰ ਫਿਰ ਕੁਛ ਨਾ ਕੁਛ ਜਾ ਉਹਨਾਂ ਤੇ ਕੁਝ ਬਿਲਕੁਲ ਮੈਂ ਕਹਿੰਦਾ ਜ਼ਿੰਮੇਵਾਰੇ ਹੋਊਗਾ। ਜਦੋਂ ਇਹਨੂੰ ਫਿਗਰ ਦਾ ਪਤਾ ਹੈ। 10 ਰ ਹੈ। ਤਾਂ ਫਿਰ ਸਾਰਾ ਇਹ ਕਿਸੇ ਨੂੰ ਪਤਾ ਵੀ ਕਿੱਥੇ ਪਏ ਨੇ ਕਿੱਥੇ ਲਿਆ ਕੇ ਫਟਣਗੇ ਉਹ ਪੰਜਾਬ 'ਚ دہشت ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਹੈ ਦੇਖੋ ਪੰਜਾਬ ਦੇ ਲੋਕਾਂ ਨੂੰ ਕਿਉਂਕਿ ਇਹਨਾਂ ਦਾ ਕਲਚਰ ਹੀ ਇਹ ਰਿਹਾ دہشت ਦਾ ਮਾਹੌਲ ਬਣਾਉਂਦੇ ਲੋਕਾਂ ਨੂੰ ਡਰਾਉਣ ਦੇ ਲਈ ਪਰ ਪੰਜਾਬ ਦੇ ਲੋਕ ਬਹਾਦਰ ਨੇ ਪੰਜਾਬ ਦੇ ਲੋਕ ਉਸ ਸਮੇਂ ਨਹੀਂ ਡਰੇ ਜਦੋਂ ਸਵੇਰੇ ਘਰੋਂ ਚੱਲਦੇ ਸੀ ਸ਼ਾਮ ਨੂੰ ਉਮੀਦ ਨਹੀਂ ਹੁੰਦੀ ਸੀ ਕਿ ਘਰੇ ਪਹੁੰਚਾਂਗੇ ਜਾਂ ਨਹੀਂ ਪਹੁੰਚਾਂਗੇ ਪਰ ਫਿਰ ਵੀ ਕਿਉਂ ਮੀਡੀਆ ਨਹੀਂ ਸੀ ਕੁਝ ਨਹੀਂ ਧੀ ਪੰਜਾਬ ਦੇ ਲੋਕਾਂ ਨੇ ਬਹਾਦਰੀ ਦੇ ਨਾਲ ਮੁਕਾਬਲਾ ਕੀਤਾ ਅੱਤਵਾਦ ਦਾ ਅੱਤਵਾਦ ਦਾ ਖਾਤਮਾ ਹੋਇਆ ਸੋ ਪੰਜਾਬ ਦੇ ਲੋਕ ਡਰਨ ਵਾਲੇ ਨਹੀਂ ਬਹੁਤ ਲੋਕ ਡਰਾਉਣ ਵਾਲੇ ਆਉਂਦੇ ਆ ਅੱਜ ਬਾਬਾ ਸਾਹਿਬ ਭੀਮrao ਅੰਬੇਡਕਰ ਜੀ ਦਾ ਜਨਮ ਦਿਨ ਹੈ ਉਹਨਾਂ ਦੇ ਜਨਮ ਦਿਨ ਤੇ ਅੱਜ ਮੇਰੀ ਡਿਊਟੀ ਮਾਨਸਾ ਜ਼ਿਲ੍ਹੇ ਦੇ ਵਿੱਚ ਸੀ ਮੈਂ ਉੱਥੇ ਜਾ ਕੇ ਆਇਆ ਬਹੁਤ ਵੱਡਾ ਪ੍ਰੋਗਰਾਮ ਸੀ ਬਹੁਤ ਲੋਕ ਕਿਉਂਕਿ ਬਾਬਾ ਸਾਹਿਬ ਭੀਮrao ਅੰਬੇਡਕਰ ਜੀ ਨੂੰ ਸਭ ਲੋਕ ਪਿਆਰ ਕਰਦੇ ਸੀ ਸਭ ਲੋਕ ਉਹਨਾਂ ਦੀ ਇੱਜ਼ਤ ਕਰਦੇ ਆ ਤੇ ਉਹ ਗੁਰਪਤਵੰਦ ਸਿੰਘ ਪੰਨੂ ਬੈਠਿਆ ਇੱਕ ਉੱਤੇ ਹਾਂ ਜੀ ਅਮਰੀਕਾ ਦੇ ਵਿੱਚ ਇੱਕ ਬਿਆਨ ਦੇ ਦਾਂਦਾ ਉਹ ਉਹਨੂੰ ਇਹ ਨਹੀਂ ਪਤਾ ਕਿ ਤੂੰ ਬਾਬਾ ਸਾਹਿਬ ਦੇ ਬੁੱਤ ਤੋੜਨ ਦੀ ਗੱਲ ਕਰਦਾ ਤੂੰ ਇੱਥੇ ਆ ਕੇ ਤਾਂ ਦਿਖਾ ਉੱਥੇ ਬੈਠੇ ਬਿਆਨ ਦੇਈ ਜਾਂਦਾ ਉਹਦਾ ਵੀ ਇਹੀ ਹੈ ਕਿ ਨਫ਼ਰਤ ਫਲਾਉਣਾ ਪਰ ਪੰਜਾਬ ਦੇ ਲੋਕ ਇਕੱਠੇ ਰਹਿੰਦੇ ਨੇ ਇਕੱਠੇ ਰਹਿਣਗੇ ਅਤਵਾਦ ਦੇ ਸਮੇਂ ਸਾਰੀਆਂ ਕੋਸ਼ਿਸ਼ਾਂ ਇਹ ਹੋਈਆਂ ਦੀ ਜਿੰਨੀ ਅਤਵਾਦੀ ਲੜਾਈ ਸੀ ਜਿੰਨੀਆਂ ਦੂਜੇ ਦੇਸ਼ਾਂ ਦੀਆਂ ਏਜੰਸੀਆਂ ਦੀ ਅਤਵਾਦ ਨੂੰ ਸ਼ਹਿ ਦੇ ਰੀਆਂ ਸੀ ਉਹਨਾਂ ਦਾ ਮੋਟਿਵ ਇੱਕੋ ਹੀ ਸੀ ਕਿ ਪੰਜਾਬ ਦੇ ਵਿੱਚ ਹਿੰਦੂ ਤੇ ਸਿੱਖ ਲੜਪਣ ਪਰ ਹਿੰਦੂ ਤੇ ਸਿੱਖ ਨਹੀਂ ਲੜੇ ਉਸੇ ਤਰ੍ਹਾਂ ਭਾਈਚਾਰਾ ਕਾਇਮ ਰਿਆ ਹੁਣ ਇਹ ਗੱਲਾਂ ਕਰਦਾ ਵੀ ਕਿਤੇ ਇਹਨਾਂ ਚ ਕੋੜਾ ਪੈ ਜਾਊਗਾ ਕੋਈ ਕੋੜਾ ਨਹੀਂ ਪੈਂਦਾ ਪੰਜਾਬ ਦੇ ਲੋਕ ਇਕੱਠੇ ਨੇ ਇਕੱਠੇ ਰਹਿਣਗੇ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਲੋਕਾਂ ਦੇ ਭਲੇ ਦੇ ਲਈ ਵਚਨਬੱਧਾ ਜੋ ਵੀ ਕੁਝ ਪੰਜਾਬ ਦੇ ਲੋਕਾਂ ਦੇ ਭਲੇ ਲਈ ਹੋ ਸਕੇ ਆ ਅਸੀਂ ਕਰਕੇ ਦਵਾਂਗੇ ਭਾਵੇਂ ਉਹਦੇ ਦੀ ਕਿਸੇ ਸੂਰਤ ਤੱਕ ਜਾਣਾ ਹੋਵੇ ਜਿਵੇਂ ਜੁੱਧ ਨਸ਼ਿਆਂ ਵਿਰੁੱਧ ਉੱਥੇ ਲੋਕਾਂ ਦੇ ਘਰ ਵੀ ਢਾਏ ਜਾ ਰਹੇ ਨੇ ਸਾਨੂੰ ਕਹਿਣ ਦੇ ਵਿੱਚ ਕੋਈ ਹਿਚ ਨਹੀਂ ਤੇ ਜਿਹੜਾ ਕੋਈ ਤਿੰਨ ਪੰਜ ਕਰਦਾ ਗੋਲੀਆਂ ਵੀ ਵੱਜ ਰਹੀਆਂ ਨੇ ਸਭ ਕੁਝ ਹੋਏਗਾ ਨਸ਼ਿਆਂ ਦਾ ਖਾਤਮਾ ਕਰਾਂਗੇ ਪੰਜਾਬ ਦੇ ਲੋਕਾਂ ਦੇ ਭਲੇ ਲਈ ਕੁਝ ਵੀ ਕਰਨਾ ਪਿਆ ਤਾਂ ਕਰਕੇ ਰਹਿਣਾ ਹੈ